ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਣੇ ਚੈਨਲ 'ਤੇ ਜੀ ਤੁਹਾਡਾ ਸਵਾਗਤ ਆ। ਹੋਰ ਸੁਣਾਓ, ਤੁਹਾਡੇ ਕੀ ਹਾਲ ਚਾਲ ਨੇ? ਉਮੀਦ ਕਰਦੀ ਹਾਂ ਕਿ ਤੁਸੀਂ ਵਾਹਿਗੁਰੂ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਜੀ ਤੰਦਰੁਸਤੀਆਂ ਦੇਣ। ਆਪਾਂ ਤੁਹਾਡੇ ਲਈ ਇੱਕ ਬਹੁਤ ਹੀ ਪਿਆਰਾ ਜਿਹਾ ਡਿਜ਼ਾਇਨ ਲੈ ਕੇ ਆਏ ਹਾਂ ਅੱਜ, ਬਹੁਤ ਹੀ ਸੋਹਣਾ ਲੱਗਦਾ ਅਤੇ ਸਿਰਫ ਇੱਕ ਸਿਲਾਈ ਦਾ, ਸਿੱਧੀ ਸਿਲਾਈ ਦਾ ਇਹ ਵਾਲਾ ਡਿਜ਼ਾਇਨ ਆ। ਬਹੁਤ ਸੋਹਣਾ ਲੱਗਦਾ ਇਹ ਵਾਲਾ ਡਿਜ਼ਾਇਨ। ਹਾਂਜੀ, ਚਲੋ ਆਪਾਂ ਸਟਾਰਟ ਕਰਦੇ ਹਾਂ। ਪਹਿਲੀ ਸਿਲਾਈ ਆਪਾਂ ਇੱਦਾਂ ਕਰਦੇ ਹਾਂ, ਧਾਗਾ ਆਪਣੀ ਸਾਈਡ ਕਰਕੇ ਨਾ ਆਪਾਂ ਇੱਕ ਪਹਿਲੀ ਸਿਲਾਈ ਪੁੱਠੀ ਪੁੱਠੀ ਪਾ ਲੈਣੇ ਆ। ਠੀਕ ਹੈ ਜੀ। ਇੱਕ ਸਿਲਾਈ ਹੈ ਜਿਹੜੀ ਆਪਾਂ ਪੁੱਠੀ ਪੁੱਠੀ ਇਹਦੇ 'ਚ ਪਾ ਲੈਂਦੇ ਹਾਂ, ਕਿਉਂਕਿ ਆਪਣੇ ਬਾਰਡਰ ਕੀਤਾ ਨਹੀਂ। ਹੁਣ ਜੇ ਆਪਾਂ ਕੋਈ ਚੀਜ਼ ਲਾਈ ਹੁੰਦੀ ਹੈ, ਜਿਵੇਂ ਜਾਕਟ ਹੋ ਗਈ, ਕੋਟੀ ਹੋ ਗਈ ਨਾ, ਉਹਦਾ ਆਪਣਾ ਬਾਰਡਰ ਕੀਤਾ ਹੁੰਦਾ ਤਾਂ ਕਿ ਆਪਾਂ ਨੂੰ ਜਿਹੜਾ ਡਿਜ਼ਾਇਨ ਆ ਉਹ ਪਾਉਣਾ ਸੌਖਾ ਹੋ ਜਾਂਦਾ। ਅਤੇ ਜਦੋਂ ਆਪਾਂ ਇਹੀ ਕੁੰਡੇ ਪਾ ਕੇ ਹੈ ਨਾ ਸਟਾਰਟ ਕਰ ਦਿੰਦਾ, ਕਈ ਵਾਰੀ ਇਹ ਜਿਹੜੇ ਕੁੰਡੇ ਹੁੰਦੇ ਆ ਥੋੜ੍ਹੇ ਜਿਹੇ ਕਸਮੇ ਹੁੰਦੇ ਆ। ਵੈਸੇ ਤਾਂ ਮੈਂ ਬਹੁਤ ਢਿੱਲੇ ਢਿੱਲੇ ਜਿਹੇ ਪਾਏ ਨੇ ਕੁੰਡੇ ਵਾਲੇ, ਅਤੇ ਕਈ ਵਾਰੀ ਆਪਾਂ ਨੂੰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਇੱਦਾਂ ਕੋਈ ਵੀ ਡਿਜ਼ਾਇਨ ਬਣਾਉਣਾ, ਤਾਂ ਕਰਕੇ ਆਪਾਂ ਪਹਿਲਾਂ ਸਿੱਧੀ ਸਿਲਾਈ ਵੀ ਪਾ ਲੈਂਦੇ ਹਾਂ। ਇੱਕ ਸਿਲਾਈ ਆਪਾਂ ਇੱਦਾਂ ਪੁੱਠੀ ਪੁੱਠੀ ਬਣਾ ਲੈਂਦੇ ਹਾਂ ਪਹਿਲੀ ਸਿਲਾਈ, ਅਤੇ ਮਗਰਲੀ ਸਿਲਾਈ ਵੀ ਆਪਾਂ ਉੱਦਾਂ ਆਪਣੇ ਕਨੀ ਧਾਗਾ ਰੱਖ ਕੇ ਜਿਹੜੀ ਬੈਕ ਸਾਈਡ ਵਾਲੀ ਸਾਰੇ ਆਪਾਂ ਕੁੰਡੇ ਪੁੱਠੇ ਪੁੱਠੇ ਪਾ ਲਾਂਗੇ। ਹਾਂਜੀ, ਹੁਣ ਆਪਾਂ ਆ ਗਏ ਹਾਂ ਸਿੱਧੀ ਸਾਈਡ। ਹੁਣ ਆਪਾਂ ਡਿਜ਼ਾਇਨ ਸ਼ੁਰੂ ਕਰਦੇ ਹਾਂ। ਠੀਕ ਹੈ ਜੀ, ਆਪਣੀ ਪਹਿਲੀ ਸਿਲਾਈ ਹੈ ਸਿੱਧੀ ਸਾਈਡ ਆ ਗਈ ਆਪਣੀ ਪਹਿਲੀ ਸਿਲਾਈ ਡਿਜ਼ਾਇਨ ਦੀ। ਠੀਕ ਹੈ ਜੀ, ਆਪਾਂ ਇੱਕ ਕੁੰਡਾ ਇੱਦਾਂ ਹੀ ਸਿੱਧਾ ਹੀ ਪਾ ਲੈਣਾ। ਦੋ ਦੋ ਕੁੰਡਿਆਂ ਦਾ ਇਹ ਵਾਲਾ ਡਿਜ਼ਾਇਨ ਆ। ਹੁਣ ਆਪਣੇ ਕੀ ਕਰਨਾ, ਇੱਕ ਕੁੰਡਾ ਇਹ, ਇੱਕ ਕੁੰਡਾ ਇਹਦੇ ਸੈਂਟਰ 'ਚੋਂ ਇੱਦਾਂ ਇੱਕ ਕੁੰਡਾ ਬੁਣ ਲੈਣਾ। ਠੀਕ ਹੈ ਜੀ, ਅਤੇ ਹੁਣ ਆਪਾਂ ਨੇ ਕੀ ਕਰਨਾ, ਜਿਹੜੇ ਇਹ ਦੋ ਕੁੰਡੇ ਨੇ ਇਹਨਾਂ ਦਾ ਆਪਾਂ ਨੇ ਬੈਕ ਸਾਈਡ ਤੋਂ ਇੱਕ ਕਰ ਦੇਣਾ ਹੈ। ਠੀਕ ਹੈ ਜੀ, ਨਾਲੇ ਤਾਂ ਇਹ ਆਪਣੇ ਦੋ ਕੁੰਡਿਆਂ ਦੇ ਦੋ ਕੁੰਡੇ ਰਹਿ ਗਏ। ਇੱਕ ਆਪਣੇ ਕੁੰਡਾ ਐ ਸੈਂਟਰ 'ਚੋਂ ਬੁਣ ਲਿਆ ਸੀ ਇਹਨਾਂ ਦੋਹਾਂ ਕੁੰਡਿਆਂ ਦੇ, ਅਤੇ ਦੋ ਕੁੰਡਿਆਂ ਦਾ ਇੱਕ ਕਰਕੇ ਆਪਣੇ ਦੋ ਦੇ ਦੋ ਕੁੰਡੇ ਇਹ ਵਾਲੇ ਰਹਿ ਗਏ। ਠੀਕ ਹੈ ਜੀ, ਕੋਈ ਕੁੰਡਾ ਨਾ ਵਧਣਾ ਅਤੇ ਨਾ ਹੀ ਘਟਣਾ ਇਹਦੇ 'ਚ ਆਪਣਾ। ਹੁਣ ਆਪਣੇ ਉੱਦਾਂ ਹੀ ਫਿਰ ਇਹ ਦੋ ਦੋ ਕੁੰਡੇ ਆਪਣੇ ਰਿਪੀਟ ਕਰਨੇ ਨੇ। ਦੋਹਾਂ ਕੁੰਡਿਆਂ ਦੇ ਵਿੱਚ ਇੱਦਾਂ ਸੈਂਟਰ 'ਚੋਂ ਆਪਾਂ ਨੇ ਕੁੰਡਾ ਬੁਣ ਲੈਣਾ ਅਤੇ ਫਿਰ ਇਹਨਾਂ ਦੋਹਾਂ ਕੁੰਡਿਆਂ ਨੂੰ ਆਪਾਂ ਨੇ ਦੋ ਕੁੰਡੇ ਲੈਣੇ ਆ, ਬੈਕ ਸਾਈਡ ਤੋਂ ਆਪਾਂ ਦੋਹਾਂ ਕੁੰਡਿਆਂ ਦਾ ਇੱਕ ਕੁੰਡਾ ਕਰ ਦੇਣਾ ਇਵੇਂ। ਠੀਕ ਹੈ ਜੀ, ਹੁਣ ਇੱਦਾਂ ਹੀ ਆਪਾਂ ਆਹ ਦੋ ਕੁੰਡੇ ਫਿਰ ਇਹਨਾਂ ਦੇ ਸੈਂਟਰ 'ਚ ਆਪਣੇ ਇੱਕ ਕੁੰਡਾ ਬੁਣ ਲਿਆ ਅਤੇ ਇਹ ਦੋ ਕੁੰਡਿਆਂ ਨੂੰ ਬੈਕ ਸਾਈਡ ਤੋਂ ਆਪਾਂ ਨੇ ਇਹਦਾ ਦੋਹੇ ਕੁੰਡੇ ਲਏ, ਬੈਕ ਸਾਈਡ ਤੋਂ ਆਪਾਂ ਨੇ ਇੱਕ ਕੁੰਡਾ ਬਣਾ ਲਿਆ ਇਹਦਾ। ਇਹ ਜਿਹੜੇ ਦੋ ਕੁੰਡੇ ਨੇ ਆਪਾਂ ਇਹੀ ਵਾਰ-ਵਾਰ ਰਿਪੀਟ ਕਰਨੇ ਨੇ। ਇਹ ਹੁਣ ਦੋ ਕੁੰਡਿਆਂ ਦਾ ਆਪਾਂ ਇੱਕ ਬਣਾ ਲਾਂਗੇ।
ਹਾਂਜੀ, ਆਹ ਆਪਣੇ ਕੁੰਡਾ ਰਹਿ ਗਿਆ, ਇਹਨੂੰ ਆਪਾਂ ਸਿੱਧਾ ਬੁਣ ਲਾਂਗੇ। ਆਪਣੇ 20 ਕੁੰਡੇ ਪਾਏ ਹੋਏ ਨੇ, ਯਾਨੀ ਕਿ 10 ਜੋਟੇ। ਠੀਕ ਆ ਜੀ। ਹੁਣ ਆਪਣੀ ਆ ਗਈ ਬੈਕ ਸਾਈਡ ਸਿਲਾਈ। ਹੁਣ ਇਹ ਆਪਾਂ ਨੇ ਕੀ ਕਰਨਾ, ਧਾਗਾ ਆਪਣੀ ਸਾਈਡ ਰੱਖਣਾ ਅਤੇ ਆਪਾਂ ਸਾਰੀ ਸਿਲਾਈ ਆ ਜਿਹੜੀ ਇਹ ਪੁੱਠੀ ਪੁੱਠੀ ਬੁਣਨੀ ਆ। ਇੱਦਾਂ ਸਾਰੇ ਕੁੰਡੇ ਨੇ ਜਿੰਨੇ ਵੀ ਆਪਣੇ, ਆਪਾਂ ਪੁੱਠੇ ਪੁੱਠੇ ਬੁਣ ਲੈਣੇ ਨੇ। ਇਹਦੀਆਂ ਬੈਕ ਸਾਈਡ ਦੀਆਂ ਜਿੰਨੀਆਂ ਵੀ ਸਿਲਾਈਆਂ ਆਪਣੀਆਂ ਹੋਣਗੀਆਂ, ਸਾਰੀਆਂ ਪੁੱਠੀਆਂ ਪੈਣਗੀਆਂ। ਜਿਹੜੀ ਆਪਣੀ ਸਿੱਧੀ ਸਾਈਡ ਹੋਊਗੀ, ਉੱਧਰ ਹੀ ਆਪਾਂ ਨੇ ਡਿਜ਼ਾਈਨ ਪਾਉਣਾ। ਇਹ ਆਪਣੀ ਦੂਜੀ ਸਿਲਾਈ ਸੀ ਡਿਜ਼ਾਈਨ ਦੀ ਬੈਕ ਸਾਈਡ। ਹੁਣ ਆਪਾਂ ਆ ਗਏ ਹਾਂ ਜੀ ਤੀਜੀ ਸਿਲਾਈ ਅਤੇ ਹੁਣ ਆਪਾਂ ਨੇ ਕੀ ਕਰਨਾ, ਸਿੱਧੀ ਸਾਈਡ ਆਪਾਂ ਆ ਗਏ ਹਾਂ। ਪਹਿਲਾ ਕੁੰਡਾ ਉੱਦਾਂ ਹੀ ਆਪਾਂ ਨੇ ਬੁਣ ਲੈਣਾ, ਠੀਕ ਆ ਜੀ। ਹੁਣ ਆਪਣੇ ਆਹ ਸੈਂਟਰ 'ਚੋਂ ਇੱਕ ਕੁੰਡਾ ਬੁਣਨਾ ਅਤੇ ਆਹ ਜਿਹੜੇ ਦੋ ਕੁੰਡੇ ਆ, ਇਹਨਾਂ ਕੁੰਡਿਆਂ ਦਾ ਆਪਾਂ ਨੇ ਇੱਕ ਕਰ ਲੈਣਾ ਇੱਦਾਂ। ਠੀਕ ਆ ਜੀ। ਇੱਦਾਂ ਹੀ ਆਹ ਦੋ ਕੁੰਡਿਆਂ ਦੇ ਫਿਰ ਆਪਣੇ ਸੈਂਟਰ 'ਚੋਂ ਇੱਕ ਕੁੰਡਾ ਬੁਣਨਾ ਅਤੇ ਫਿਰ ਇਹ ਦੋ ਕੁੰਡੇ ਲੈ ਕੇ ਆਪਾਂ ਬੈਕ ਸਾਈਡ ਤੋਂ ਇੱਕ ਕੁੰਡਾ ਬਣਾ ਲੈਣਾ। ਇਹੀ ਦੋ ਕੁੰਡੇ ਆ ਜਿਹੜੇ ਆਪਣੇ ਵਾਰ-ਵਾਰ ਇਹੀ ਸਿੱਧੀ ਸਿਲਾਈ 'ਚ ਰਿਪੀਟ ਕਰੀ ਜਾਣੇ ਆ। ਜਿਹੜੀ ਆਪਣੀ ਬੈਕ ਸਾਈਡ ਦੀ ਸਿਲਾਈ ਆ, ਉਹ ਆਪਣੀ ਪੁੱਠੀ ਪੁੱਠੀ ਪਈ ਜਾਣੀ।
ਹਾਂਜੀ, ਜਿਹੜੀ ਆਪਣੀ ਹੁਣ ਕੀ ਹੈ ਬੈਕ ਸਾਈਡ ਵਾਲੀ ਸਿਲਾਈ, ਉਹ ਆਪਾਂ ਸਾਰੇ ਕੁੰਡੇ ਪੁੱਠੇ ਪੁੱਠੇ ਬੁਣ ਕੇ ਕੰਪਲੀਟ ਕਰ ਲੈਂਦੇ ਹਾਂ। ਹਾਂਜੀ, ਇਹ ਵਾਲਾ ਜਿਹੜਾ ਆਪਣਾ ਡਿਜ਼ਾਈਨ ਆ ਬਣ ਕੇ ਇਦਾਂ ਲੱਗਦਾ ਹੈ ਇਵੇਂ। ਠੀਕ ਆ ਜੀ, ਬੈਕ ਸਾਈਡ ਤੋਂ ਇਵੇਂ ਦਾ ਬਣਦਾ ਹੈ। ਬੈਕ ਸਾਈਡ ਵਾਲੀ ਆਪਣੀ ਸਿਲਾਈ ਸਾਰੀ ਪੁੱਠੀ ਹੋਈ ਪੈਂਦੀ ਹੈ ਅਤੇ ਆਪਣੀ ਇੱਕ ਸਿਲਾਈ ਵਿੱਚ ਹੀ ਇਹ ਵਾਲਾ ਡਿਜ਼ਾਈਨ ਆ ਜਿਹੜਾ ਬਣਦਾ ਹੈ, ਉਹ ਵੀ ਸਿੱਧੀ ਸਿਲਾਈ 'ਚ ਇਵੇਂ। ਦੋ ਦੋ ਕੁੰਡਿਆਂ ਦਾ ਇਹ ਵਾਲਾ ਡਿਜ਼ਾਈਨ ਆ ਜੀ, ਬਹੁਤ ਹੀ ਪਿਆਰਾ ਲੱਗਦਾ ਇਹ ਵਾਲਾ ਡਿਜ਼ਾਈਨ। ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਜਿਹੜੇ ਮੇਰੇ ਚੈਨਲ 'ਤੇ ਜੀ ਨਵੇਂ ਨੇ, ਉਹ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਵਧੀਆ ਤੋਂ ਵਧੀਆ ਨਵੇਂ ਨਵੇਂ ਡਿਜ਼ਾਈਨ ਦੇਖਣ ਨੂੰ ਮਿਲਣ। ਹਾਂਜੀ, ਆਪਣੀ ਵੀਡੀਓ ਅੱਜ ਆਪਣੀ ਇੰਨੀ ਕੁ ਆ ਅਤੇ ਆਪਾਂ ਫਿਰ ਤੁਹਾਡੇ ਨਾਲ ਅਗਲੀ ਵੀਡੀਓ ਨਾਲ ਮਿਲਾਂਗੇ। ਉਦੋਂ ਤੱਕ ਲਈ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ।